ਮਤੀ ਬਾਈ 11 25 ਨੂੰ ਮਾਨਯੋਗ ਐਸਐਸਪੀ ਸਾਹਿਬ ਦੀ ਦੇ ਦਿਸੰਤ ਨਿਰਦੇਸ਼ਾਂ ਅਧੀਨ ਉਹਨਾਂ ਦੇ ਹੁਕਮ ਉਪਾਅ ਕੋ ਸਪੈਸ਼ਲ ਚੈਕਿੰਗ ਜੜੀ ਹੋ ਕੀਤੀ ਗਈ ਸੀ ਜੋ ਦਰਾਨੇ ਚੈਕਿੰਗ ਐਸਸੀ ਸੁਹਰਾਜ ਸਮੇਤ ਪਾਰਟੀ ਵੱਲੋਂ ਜਲਪ੍ਰੀਤ ਸਿੰਘ ਇਲਿਸ ਦੇ ਵਾਸੀ ਅਰਥ ਹਾਲ ਤੰਦੋਈ ਨੂੰ ਦਰਾਨੇ ਚੈਕਿੰਗ ਕਾਬੂ ਕੀਤਾ ਜੋ ਇਸ ਪਾਸੋਂ ਚੋਰੀ ਸੁਦਾ ਇੱਕ ਮੋਟਰਸਾਈਕਲ ਸਪਲੈਂਡਰ ਬਰਾਮਦ ਕਰਕੇ ਇਹਦੇ ਖਿਲਾਫ ਮਕਦਮਾ ਨੰਬਰ 219 ਅੰਡਰ ਸੈਕਸ਼ਨ 303 2 317 2 ਪੀ ਐਨ ਐਸ ਤਹਿਤ ਮਕਦਮਾ ਦਰਜ ਕਰਕੇ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦਾ ਕੋਰਸਮਾਨਡ ਹਾਸਲ ਕੀਤਾ ਗਿਆ ਸੀ ਜੁਰਦਾਨੇ ਪੁਛਗੇ ਸੀ ਇਸ ਦੇ ਇਨਸਾਫ ਦੇ ਆਧਾਰ ਤੇ ਮੰਗਲ ਸਿੰਘ ਕਿਲਿਸ ਮੰਗਾ ਵਾਸੀ ਤਿੰਦੋਈ ਅਤੇ ਇੱਕ ਹੋਰ ਦਰਸ਼ੀ ਨੂੰ ਜਾਈ ਨਾਮਿਤ ਕੀਤਾ ਗਿਆ ਸੀ ਅਤੇ ਮੰਗਲ ਸਿੰਘ ਨੂੰ ਪੀਐਸੀ ਸੁਰਾਜ ਵੱਲੋਂ ਕਾਬੂ ਕਰਕੇ ਇਸ ਪਾਸੋਂ ਇੱਕ ਹੋਰ ਚੋਰੀ ਦਾ ਸਪਲੈਂਡਰ ਮੋਟਰਬਾਈਕ ਬਰਾਮਦ ਕੀਤਾ ਸੀ ਜੋ ਦਰਾਨੇ ਪੁੱਛ ਕੇ ਦੋਹਾਂ ਦੋਸ਼ੀਆਂ ਨੇ ਮਿਤੀ 24 11 25 ਨੂੰ ਪੰਜ ਮੋਟਰਸਾਈਕਲ ਹੋਰ ਚੋਰੀशुदा ਇਹਨਾਂ ਨੇ ਬਰਾਮਦ ਕਰਾਏ ਜੋ ਟੋਟਲ 7 ਮੋਟਰਸਾਈਕਲ ਬਰਾਮਦ ਹੋ ਚੁੱਕੇ ਹਨ ਅਤੀਜਾ ਸਰ ਜਿਹੜਾ ਰੋਕੀ ਸੀ ਅੱਗੇ ਪਿੱਛੇ ਬਾਰੇ ਦੱਸਿਆ ਉਹ ਪੜ੍ਹੇ ਗਏ ਹਨ ਨਹੀਂ ਉਹਨੂੰ ਕਾਬੂ ਕਰਨ ਵਾਸਤੇ ਸ਼ਾਫੇਮਾਰੀ ਕੀਤੀ ਜਾ ਰਹੀ ਹੈ ਕਾਬੂ ਕਰਕੇ ਹੋ ਸਕਦਾ ਹੈ ਨਾ ਪਾਸੋਂ ਹੋਰ ਵੀ ਮੋਟਰਸਾਈਕਲ ਚੋਰੀ-ਚੋਰਾ ਬਰਾਮਦ ਕੀਤੀ ਜਾਵੇ ਇਹਨਾਂ ਦਾ ਪਹਿਲਾ ਟ੍ਰੈਕ ਰਿਪੋਰਟ ਕੀ ਹੈ ਜੋ ਦਿਲਪੀਤ ਦੇਲਾ ਇਹ ਫਰੀਦਬੁਰ ਦੇ ਮਕਦਮੇ ਵਿੱਚ ਮਾਨਯੋਗ ਅਦਾਲਤ ਵੱਲੋਂ ਇਹ ਪੀਓ ਡਿਕਲੇਅਰ ਵੀ ਹੋ ਚੁੱਕਾ ਹੈ ਜਿਸ ਵਿੱਚ ਵੀ ਇਹਦੀ ਗ੍ਰਿਫਤਾਰੀ ਬਾਕੀ ਹੈ ਤੇ ਇਸ ਤੋਂ ਇਲਾਵਾ ਇਹ ਨਸ਼ੇ ਦੀ ਪੀੜਤ ਸੀ ਨਸ਼ੇ ਦੀ ਆਦੀ ਸੀ ਉਹਦੀ ਪੂਰਤੀ ਵਾਸਤੇ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੀ ਕੋਸ਼ਿਸ਼ ਕਰਤੀ ਪਰ ਕਿੰਨੇ ਚਿਰ ਤੋਂ ਕੰਮ ਕਰ ਰਹੀ ਸੀ ਇਹ ਕਰੀਬ 5-6 ਮਹੀਨੇ ਤੋਂ ਲਗਭਗ ਅੱਗੇ ਪਛਕੇ ਚੱਲ ਰਹੀ ਹੈ ਜੋ ਵੀ ਸਾਹਮਣੇ ਆਉਣਗੇ ਫਿਰ ਦੇਖ ਲਾਂਗੇ ਇਹ ਅਵੇ ਇਹਨਾਂ ਨੇ 7 ਚੋਰੀ ਕੀਤੇ ਅੱਗੇ ਵੇਚਣ ਦੀ ਪ੍ਰਾਗ ਵਿੱਚ ਹੀ ਬਾਟੇ 7 ਦੇ ਸਾਥ ਹੀ ਰਿਕਵਰ ਹੋ ਗਏ ਬਟ ਜੇ ਫੇ ਵੇਚਦੇ ਮੋਟਰਸਾਈਕਲ ਜਦੋਂ ਪਤਾ ਕਰੋਗੇ ਉਹਨਾਂ ਦੇ ਵੀ ਕਾਰੋਏ ਜਿਹੜੇ ਲੈਂਦੇ ਹਾਂ ਹਾਂਜੀ ਜਿਹੜਾ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਜਦੋਂ ਤਫਤੀਸ਼ ਸਾਹਮਣੇ ਆਇਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ